ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੌਣੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਬਹੁਤ ਹੀ ਵਧੀਆ ਸਾਫ ਸੁਥਰਾ ਪਸ਼ੂ ਪਾਲਣ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਹੀ ਵਧੀਆ ਬੂਰੀ ਮੱਝ ਆ ਜਿਹੜੀ ਕਿ ਸੂਣ ਵਾਲੀ ਆ, ਗੱਭਣ ਆ, ਚੰਗੇ ਸੀਮਨ ਤੋਂ ਗੱਭਣ ਆ। ਸਾਰੀ ਡਿਟੇਲ ਆਪਾਂ ਬਾਈ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੋਟੀ ਦੇ ਪਸ਼ੂ, ਚੰਗੇ ਪਸ਼ੂ ਤੁਸੀਂ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਦੋਸਤੋ, ਸਾਰੀ ਜਾਣਕਾਰੀ ਲੈਂਦੇ ਆ ਤੇ ਦੋਸਤੋ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ। ਸੁਖਵਿੰਦਰ ਜੀ, ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਚੁਰਾਨਵੇਂ ਛੇ ਬਿਆਲੀ
ਚੁਰਾਨਵੇਂ ਛੇ ਸੌ ਬਿਆਲੀ
ਸਤਾਰਾਂ ਸੱਤ ਸੌ ਇਕਤਾਲੀ।
ਸਤਾਰਾਂ ਸੱਤ ਸੌ ਇਕਿਆਲੀ। ਇਹ ਪਸ਼ੂ ਫਿਰ ਆਪਣੇ ਸਾਰੇ ਘਰ ਦੇ ਹੀ ਹੈ ਜੀ?
ਹਾਂ ਜੀ, ਘਰ ਦੇ ਹੋਵੇ।
ਤੇ ਇਹ ਮੱਝ ਆ ਜਿਹੜੀ, ਇਹ ਕਿੰਨਵਾਂ ਸੂਆ ਸੂਣਾ ਇਹਨੇ?
ਇਹਨੇ ਚੌਥਾ ਸੂਆ।
ਚੌਥਾ। ਤੇ ਮਗਰਲੇ ਸੂਏ ਤੁਹਾਡੇ ਕੋਲੇ ਪੀਕ ਲੈਵਲ ਤੇ ਬਾਈ ਕਿੰਨਾ ਕੁ ਦੁੱਧ ਕੱਢਿਆ ਨੇ?
ਬਾਈ ਇਹ ਚੌਦਾਂ ਪੰਦਰਾਂ ਕਿਲੋ ਆਮ ਸੇਵਾ ਤੇ ਚੋਂਦੇ ਰਹੇ।
ਆਮ ਸੇਵਾ ਤੇ ਚੌਦਾਂ ਪੰਦਰਾਂ ਕਿਲੋ। ਐਤਕੀ ਬਾਈ ਕੀ ਉਮੀਦ ਰੱਖਦੇ ਆ?
ਸੋਲਾਂ ਸਤਾਰਾਂ ਦੀ ਉਮੀਦ ਹੈ ਜੀ।
ਐਤਕੀ ਅੱਗੇ ਨਾਲੋਂ ਰਾਜੀ ਆ?
ਹਾਂ, ਰਾਜੀ ਬਲੇ ਪਿਛਲੇ ਤੋਂ।
ਸੋਲਾਂ ਸਤਾਰਾਂ ਐਤਕੀ ਬਾਈ ਕਹਿੰਦਾ ਵੀ ਦੁੱਧ ਕੱਢ ਜੂ।
ਆਪਣੇ ਕੋਲੇ ਵੀਡੀਓ ਵੀ ਪਈ ਆ ਪਿਛਲੇ ਸੂਏ ਦੀ, ਮੈਂ ਲਿੱਸੀ ਸੀ।
ਠੀਕ ਹੈ ਜੀ, ਮਗਰਲੇ ਸੂਏ ਲਿੱਸੀ ਸੀ। ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ ਜੀ ਇਹ?
ਅਜੇ ਪੰਜ ਸੱਤ ਦਿਨ ਬਾਕੀ ਪਏ, ਹਫ਼ਤਾ।
ਪੰਜ ਸੱਤ ਦਿਨ, ਹਫਤਾ ਹੀ ਮੰਨ ਲੈਂਦੇ ਆ। ਤੇ ਬਾਈ ਸੀਮਨ ਇਹਦੇ ਦੱਸਿਓ ਜੀ ਕਿਹੜਾ ਲੱਗਿਆ?
ਪੂਰੇ ਨਾਰਲੀ ਦਾ ਜੀ।
ਨਾਰਲੀ ਦਾ ਲੱਗਿਆ, ਨੀਲੀ ਰਾਵੀ ਦਾ।
ਹਾਂ, ਨੀਲੀ ਰਾਵੀ ਦਾ।
ਲਓ ਵੀ ਸੱਜਣੋ, ਨਾਰਲੀ ਬੁੱਲ ਤੋਂ ਗੱਭਣ ਆ, ਕੱਦ ਕਾਠ ਬਹੁਤ ਆ। ਆ ਜਿਹੜੀਆਂ ਝੋਟੀਆਂ ਦੋਸਤੋ ਦੋਵੇਂ ਨਗੀਨੇ ਇਸੇ ਦੇ ਆ, ਜਿਹੋ ਜਿਹਾ ਸੀਮਨ ਭਰਾ ਦਿਓ ਉਹੋ ਜਿਹੇ ਨੇ ਬੱਚੇ ਪੈਦਾ ਕੀਤੇ ਆ। ਤੇ ਐਤਕੀ ਨਾਰਲੀ ਬੁੱਲ ਤੋਂ ਗੱਭਣ ਆ ਤੇ ਸਿੰਗ ਗੋਲ ਆ ਦੋਸਤੋ, ਪਿਛਲੇ ਪਾਸਿਓਂ ਕੁੰਡਾ ਥੋੜਾ ਜਿਹਾ, ਮੱਥਾ ਚਿੱਟਾ ਤੇ ਥੱਲੋਂ ਠੋਡੀ ਆ ਜਿਹੜੀ ਉਹ ਚਿੱਟੀ ਆ। ਦੋ ਮਗਰਲੇ ਪੈਰ ਚਿੱਟੇ ਆ, ਪੂਛ ਦਾ ਦੁੰਬ ਉੱਪਰ ਤੱਕ ਚਿੱਟਾ, ਇਹਦੇ ਸੂ ਦੇ ਉੱਤੇ ਚਿੱਟਾ ਨਿਸ਼ਾਨ ਆ। ਤੇ ਥਣਾਂ ਦੀ ਜੇ ਗੱਲ ਕਰੀਏ ਦੋਸਤੋ, ਬਹੁਤ ਸ਼ਾਨਦਾਰ ਲੱਗਿਆ, ਦੇਖ ਸਕਦੇ ਹੋ ਤੁਸੀਂ, ਪੂਰਾ ਮੋਟਾ ਤੇ ਖੁੱਲਾ ਥਣ ਲੱਗਿਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਕੇ ਉਸ ਤੋਂ ਬਾਅਦ ਤੁਹਾਨੂੰ ਤੋੜ ਕੇ ਦਿਖਾਵਾਂਗੇ। ਬਹੁਤ ਕੱਦ ਕਾਠ ਆ ਦੋਸਤੋ, ਰਾਜੀ ਪਲੀ ਬਹੁਤ ਆ, ਕਿਸੇ ਬੁੱਲ ਨਾਲੋਂ ਘੱਟ ਨਹੀਂ। ਪਿੱਠ ਪੁੜਾ ਚੌਰ ਸੈੱਟ ਵਰਗੀ ਪਈ ਆ, ਦੇਖ ਸਕਦੇ ਹੋ ਤੁਸੀਂ। ਤੇ ਥਣ ਹਵਾਨਾ ਜਿਹੜਾ, ਹਵਾਨਾ ਹਜੇ ਖਾਲੀ ਆ, ਹਜੇ ਇਹਨੇ ਦਸ ਦਿਨ ਘੱਟੋ ਘੱਟ ਇਹਨੇ ਸੂਣ ਚ ਦਸ ਦਿਨ ਲੈ ਜਾਣੇ ਆ। ਉਸ ਮੁਤਾਬਕ ਤੁਸੀਂ ਹਵਾਨੇ ਦੀ ਜੱਜਮੈਂਟ ਕਰ ਲਵੇ ਨੇ, ਉੱਪਰ ਤੱਕ ਸੂ ਤੱਕ ਇਹਨੇ ਹਵਾਨਾ ਲਾ ਜਾਣਾ। ਸੂ ਦੇ ਉੱਤੇ ਚਿੱਟਾ ਨਿਸ਼ਾਨ ਤੁਸੀਂ ਦੇਖ ਸਕਦੇ ਹੋ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਦਿੰਦੇ ਆ।
ਬਿਲਕੁਲ ਸੇਮ ਸਾਈਜ਼ ਆ ਦੋਸਤੋ ਥਣਾਂ ਦਾ। ਲਓ ਵੀ ਸੱਜਣੋ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ। ਮਟਾਈ ਚੰਗੀ ਆ, ਵਿਰਲ ਚੰਗੀ ਆ, ਮਿਲਕ ਵੇਨ ਵੀ ਦੋਸਤੋ ਦੇਖ ਸਕਦੇ ਹੋ ਚੰਗੀ ਆ। ਤੋਰ ਕੇ ਤੁਹਾਨੂੰ ਦਿਖਾ ਦਿਆਂਗੇ, ਤੁਰਦੀ ਤੋਂ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਆ ਜਾਣੀ ਆ। ਤੇ ਘਰੇਲੂ ਪਸ਼ੂ ਆ ਬਾਈ ਹਰਾਂ ਦੇ, ਕੋਈ ਵਪਾਰ ਲਾਈਨ ਦਾ ਕੰਮ ਨਹੀਂਗਾ, ਸ਼ੌਂਕ ਨਾਲ ਸਾਂਭੇ ਹੋਏ ਆ। ਤੇ ਆਮ ਸੇਵਾ ਦੇ ਦੋਸਤੋ ਇਹਨੇ ਪੰਦਰਾਂ ਸੋਲਾਂ ਲੀਟਰ ਦੁੱਧ ਆਮ ਸੇਵਾ ਤੇ ਕੱਢਿਆ। ਬਾਕੀ ਐਤਕੀ ਬਾਈ ਕਹਿੰਦਾ ਵੀ ਅੱਗੇ ਨਾਲੋਂ ਰਾਜੀ ਆ, ਪਿਛਲੇ ਸੂਏ ਲਿੱਸੀ ਸੀ, ਉਹਦੀ ਵੀਡੀਓ ਵੀ ਬਾਈ ਹਰਾਂ ਕੋਲੇ ਪਈ ਆ। ਤੇ ਸਾਰੀ ਜੱਜਮੈਂਟ ਤੁਹਾਨੂੰ ਤੁਰਦਿਆਂ ਤੋਂ ਇਹਦੀ ਆ ਜਾਣੀ ਆ ਦੋਸਤੋ। ਗਲੋਟੇ ਵਾਂਗੂ ਗੋਲ ਪਈ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸ਼ਾਨਦਾਰ ਹਵਾਨਾ, ਜਿਹੜਾ ਕਿ ਢਿੱਲਾ ਪਿਆ ਇਹਨੇ ਤਿਆਰ ਕਰਨਾ। ਮੋੜ ਲਓ ਜੀ। ਥਲ ਥਲ ਕਰਦਾ ਸਰੀਰ ਦੋਸਤੋ। ਤੇ ਭਲਵਾਨ ਦੋਸਤੋ ਬੁਰੀਆਂ ਮੱਝਾਂ ਦਾ ਦੁੱਧ ਚੁੰਗਦੇ ਸੀਗੇ, ਪੀਂਦੇ ਸੀਗੇ। ਤੇ ਖਾਣ ਵੀ ਬਣਿਆ ਪੁਰਾਣਾ ਵੀ, ਕਹਿੰਦੇ ਹੁੰਦੇ ਸੀ ਤੇਰਾ ਬੂਰੀ ਦਾ ਦੁੱਧ ਪੀਤਾ। ਉਹ ਬੂਰੀ ਆ ਦੋਸਤੋ, ਇਹ ਪੂਰੇ ਪੱਕੇ ਰੰਗ ਦੀ ਬੂਰੀ ਆ। ਤੇ ਬਹੁਤ ਘੱਟ ਦੋਸਤੋ ਇਹ ਜਿਹੜੀਆਂ ਨਸਲਾਂ ਹੁਣ ਪੰਜਾਬ ਦੇ ਵਿੱਚ ਰਹਿ ਗਈਆਂ। ਬਾਈ ਜੀ, ਕੀ ਮੁੱਲ ਰੱਖਿਆ ਇਹਦਾ?
ਮੁੱਲ ਜੀ ਇੱਕ ਸੱਠ।
ਇੱਕ ਲੱਖ ਸੱਠ ਹਜ਼ਾਰ। ਬਾਈ ਮਾਨਤਾਨ ਹੋ ਜੂ?
ਫੁੱਲ ਭਾਰ ਬੋਝ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਹਾਂਜੀ,
ਭਾਰ ਬੋਝ ਦੀ, ਧਾਰ ਦੀ, ਭੂਰ ਛਿੱਟੇ ਦੀ ਫੁੱਲ ਗਾਰੰਟੀ।
ਹਰ ਇੱਕ ਤਰ੍ਹਾਂ ਦੀ ਫੁੱਲ ਗਾਰੰਟੀ, ਕੋਈ ਝੋਲੇ ਪਾਵੇਂ।
ਬੁੜੀ ਚੋਲੇ, ਬੰਦਾ ਚੋਲੇ।
ਲਓ ਵੀ ਬਾਈ ਕਹਿੰਦਾ ਵੀ ਭਾਰ ਦੀ, ਭੂਰ ਛਿੱਟੇ ਦੀ, ਧਾਰ ਦੀ, ਥਣ ਹਵਾਨੇ ਦੀ, ਹਰ ਇੱਕ ਤਰ੍ਹਾਂ ਦੀ ਬਾਈ ਕਹਿੰਦਾ ਵੀ ਫੁੱਲ ਗਾਰੰਟੀ ਆ। ਬੁੜੀ ਚੋਲੇ, ਬੰਦਾ ਚੋਲੇ, ਭਾਵੇਂ ਕੋਈ ਬੱਚਾ ਚੋਲੇ, ਸੀਲ ਸਲਾਗਾ। ਤੇ ਮੁੱਲ ਬਾਈ ਨੇ ਇੱਕ ਲੱਖ ਸੱਠ ਹਜ਼ਾਰ ਮੰਗਿਆ ਤੇ ਇਹਦੇ ਵਿੱਚੋਂ ਦੋਸਤੋ ਮਾਨਤਾਨ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਮੇਰੇ ਵੀਰ ਦੇ ਇਹ ਮੱਝ ਪਸੰਦ ਆ ਤਾਂ ਆ ਕੇ ਤੁਸੀਂ ਚੈੱਕ ਪਾਸ ਕਰ ਸਕਦੇ ਆ ਦੋਸਤੋ। ਘਰ ਦੀ ਮੱਝ ਆ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਕਮੈਂਟ ਕਰਕੇ ਦੱਸਿਓ ਦੋਸਤੋ ਮੱਝ ਕਿੱਦਾਂ ਦੀ ਲੱਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।